ਤਾਪਰ ਜਿਹੜਾ ਸ਼ਿਵ ਸੇਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਪਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਰ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ ਧਾਪਰ ਤੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨੋਂ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਈ ਬਾਅਦ ਚਦਾਂ ਨੂੰ ਡੀਐਮਸੀ ਚ ਰੈਫਰ ਕੀਤਾ ਜਿੱਦਾ ਉਥੇ ਇਲਾਜ ਚੱਲ ਰਿਹਾ ਸੀ ਨਾ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਇੱਕ ਬਹੁਤ ਹੀ ਜੀ ਸਾਹਿਬ ਕੇ ਦਿਸ਼ਾ ਨਿਰਦੇਸ਼ ਅਨੁਸਾਰ ক্লোਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਅਖੰਨਾ ਫਤਿਹਗੜ ਸਾਹਿਬ ਉਹਨਾਂ ਨੇ ਇੱਕ ਜੁਆਇੰਟ ਟੀਮ ਆਸੀ ਬਣਾਈਆਂ ਉਹ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤਿਹਗੜ ਸਾਹਿਬ ਨੇ ਫਤਿਹਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉਥੇ ਅਰੈਸਟ ਕੀਤਾ ਤੇ ਕੁਝ ਦਿਨ ਪਹਿਲਾਂ ਤੋ ਹੁਣ ਸਾਡੇ ਸਾਹਮਣੇ ਟੀ ਲੈ ਕੇ ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤੇਗੜ ਸਾਹਿਬ ਹੈ ਉਹ ਤੁਹਾਨੂੰ ਥੋੜਾ ਬਰੀਫ ਕਰਨਗੇ ਸਰ ਮੋਟਿਵ ਕੀ ਸੀ ਆ ਸਿਰਫ ਬਿਲਕੁਲ ਥੋੜਾ ਰੈਸਟਿੰਗ ਪਰ ਹਿੰਦੀ ਮੇ ਵੀ ਬਤਾ ਦੇ ਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲਵਾਂ ਜੀ ਅੱਜ ਜੀ ਜੋ ਲੁਧਿਆਣਾ ਦੀ ਵਾਰਦਾਤ ਸੀ ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਟੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਇੱਕ ਮਾਨਹਲ ਟੂਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ ਦੋ ਕਿਉ ਸੀ ਉਹਨਾਂ ਨੂੰ ਲੱਭਣ ਦੇ ਲਈ ਫਤੇਗੜ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤੇਗੜ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਸੁਖਨਾਸਰ ਦੇ ਸਾਡੇ ਦੋ ਇੰਸਪੈਕਟਰ ਤੇ ਸੀਆਈਐਨ ਚਾਰਜ ਉਸ ਟੀਮ ਦਾ ਹਿੱਸਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਕਿ ਉਸ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹਾਂਡ ਓਵਰ ਸਾਰੇ ਥੈਂਕ ਯੂ ਸਾਰੇ ਦੇਖੋ ਅੱਜੇ ਕੁਝ ਡੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਰੈਸਟ ਕੀਤਾ ਹੈ ਇਹਦੇ ਡਿਟੇਲ ਐਗਜ਼ਾਮਨ ਕਰਾਂਗੇ ਇਨਟਰਾਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਨਿਹੰਦ ਸਿੰਘ ਨੇ ਇਹ ਮਾੜਾ ਪਾਇਆ ਹੈ ਸੀ ਇਹਦਾ ਨਹੀਂ ਬਿਲਕੁਲ ਇਹ ਜਿਹੜਾ ਨੇਹੰਗੀ ਹੈ ਇਹਨਾਂ ਨੇ ਬਾਣਾ ਮਤਲਬ ਪਹਿ ਨਹੀਂ ਆ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਇਏ ਨੇਹੰਗੀ ਹੈ ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਐਕਸ ਉਹ ਨਿਕਲਵਾ ਰਹੇ ਹਾਂ ਤਾਂ ਤਹੀ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜੈਕਟ ਕੋਈ ਮੋਟਿਵ ਜਾਂ ਕੋਈ ਰੀਜਨ ਹੈ ਉਹ ਅਸੀਂ ਐਗਜੈਕਟ ਬਤਾਵਾਂਗੇ ਬਾਬਾ ਬੁੱਢਾ ਦੋਹਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤਸਰ ਕਿ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ ਉੱਥੇ ਮਤਲਬ ਰਹਿੰਦੇ ਨੇ ਜਿਹੜਾ ਇੱਕ ਵਲੀਆ ਛਾਵਣੀ ਜਿਹੜੀ ਜਿਹੜਾ ਮੋਤੀ ਨਗਰ ਮੋਤੀ ਨਗਰ ਛਾਵਾਂ ਟ੍ਰਾਂਸਪੋਰਟ ਨਗਰ ਮੋਤੀ ਨਗਰ ਇਹਦਾ ਨਾਮ ਕੀ ਹੈ ਕੋਈ ਵੀ ਕੋਈ Hindu ਨੇਤਾ ਦੇਖੋ ਪ੍ਰਾਇਮਰੀ ਅਭੀ ਕਿਉਂਕਿ ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀਏ ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਸੇਅਰ ਕਰਾਂਗੇ ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ ਨਹੀਂ ਅਜੇ ਅਸੀਂ ਐਕਟਿਵਾ ਰਿਕਵਰ ਕੀਤੀ ਹੈ ਜਿਹੜੀ ਐਕਟਿਵਾਏ ਖੋਗੇ ਭੱਜੇ ਸੀਗੇ ਬਾਕੀ ਅਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੈ ਉਹ ਆਪੇ ਹਾਰਟ ਪਰਸਨ ਆਇਡੈਂਟੀਫਾਈ ਹੋ ਗਿਆ ਹਾਂ ਉਹ ਆਇਡੈਂਟੀਫਾਈ ਹੋ ਗਿਆ ਟੈਲ ਸਿੰਘ ਅਜੇ ਉਧਰ ਦਾ ਟੈਲ ਸਿੰਘ ਦੱਸਿਆ ਜਾ ਰਿਹਾ ਸਰ ਇਹਨਾਂ ਨੂੰ ਮਾਰਨਾ ਇਸਦੇ ਕੋਈ ਜਿਵੇਂ ਉਹ ਸਿਵਲ ਤੋਂ ਨਿਕਲਦੇ ਤੇ ਇਹ ਵੀ ਦੇਖੋ ਪ੍ਰਾਈਮਾ ਫੇਸ ਪ੍ਰਾਈਮਾ ਪ੍ਰਾਈਮਾ ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਬਈ ਸੱਟਨ ਐਂਡ ਪ੍ਰੋਵੋਕੇਸ਼ਨ ਵਿੱਚ ਅਸਲੀ ਉੱਥੇ ਮਿਲਿਆ ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰਨਾ ਚਾਹੁੰਦੇ ਹਾਂ ਇਦਾਂ ਫਟੇਗੜ ਦਾ ਨਹੀਂ ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ ਜਿਹੜੀ ਸਕੂਟੀ ਉਹ ਇਹਨਾਂ ਨੇ ਫਟੇਗੜ ਸਾਹਿਬ ਤੋਂ ਅੱਗੇ ਨਹੀਂ ਸਿੱਧੇ ਜਾਣ ਕਿ ਫਟੇਗੜ ਨਹੀਂ ਅਸੀਂ ਰਸਤੇ ਕੋਈ ਦੇਖੋ ਇੱਡੇ ਨਾਕੇ ਬੰਦੇ ਨੇ ਲੁਧਿਆਣਾ ਤੋਂ ਲੈ ਕੇ ਫਟੇਗੜ ਦਾ ਨਹੀਂ ਡੇਰੀ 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 ਸੋ ਮਨੀ ਇਨਪੁਟ ਐਂਡ ਜਿਹਦੇ ਕਰਕੇ ਇਹ ਫੜੇ ਗਈ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਇਦਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਟਾਂ ਵੱਲੋਂ ਦੈਟਸ ਵਾਈ ਵੀ ਆਰ ਸਕਸੈਸਫੁਲੀ ਕੋਰਟ ਦੈਮ ਐਂਡ ਕੋਈ ਨਾ ਕੋਈ ਸਾਰੀ ਡਿਸਟ੍ਰਿਕਟ ਦਾ ਇਹ ਯੋਗਦਾਨ ਸੀਗਾ ਜਦੋਂ ਜਿੱਥੇ-ਜਿੱਥੇ ਗਏ ਕਿਉਂਕਿ ਬਹੁਤ ਹੀ ਛੋਟੇ-ਛੋਟੇ ਰਸਤੇ ਵੀ ਹੈਗੇ ਐਂਡ ਬڑے ਸਾਈਡ ਵਾਲੇ ਰਸਤੇ ਹੈਗੇ ਜ਼ਰੂਰੀ ਨਹੀਂ ਹੁੰਦਾ ਕਿਬਲ ਹਾਈਵੇ ਤੇ ਹੀ ਉਹ ਨਾਕੇ ਤੇ ਹੀ ਨਿਕਲੇ ਬਿਕੋਜ਼ ਇਹ ਅਲਰਟ ਸੀਗੇ ਕ੍ਰਾਈਮ ਕਰਕੇ 도ੜੇ ਸੀਗੇ ਤਾਂ ਨੇਚਰਲੀ ਕ੍ਰਿਮੀਨਲ ਹੈ ਅਲਰਟ ਹੋ ਕੇ 도ੜਦੇ ਸਰ ਇਹ ਦੋ ਲੀਡਰਸ ਦੀ ਸਕਿਉਰਟੀ ਬਰੀਫ ਆਫ ਕਰ ਰਹੇ ਹੋ ਇਸ ਇਨਸੀਡੈਂਟ ਤੋਂ ਬਾਅਦ ਕਿ ਮਤਲਬ ਕਿ ਜਾਂਚ ਚੱਲੇਗੀ ਨਹੀਂ ਜੇ ਤੁਸੀਂ ਇਹ ਸੈਸ਼ਨਾਂ ਵਾਲੇ ਕਹਿ ਰਹੇ ਸੀਗੇ ਨਹੀਂ ਨਹੀਂ ਤੁਸੀਂ ਦੇਖੋਗੇ ਅਫੋਰਚੂਨੇਟਲੀ ਜਿਹੜਾ ਇਹ ਇਨਸੀਡੈਂਟ ਹੋਇਆ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ ਬਾਅਦ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ ਜੇ ਬੈਟਰ ਹੁੰਦਾ ਜੇ ਉਹ ਰਿਐਕਟ ਕਰਦੇ ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਹੈ 셀프 ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟਿਵ ਦੀ ਪ੍ਰੋਟੈਕਸ਼ਨ ਦੀ ਵੀ ਜੇ ਉਹ ਐਕਸ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਣਾ ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਿਕਿਉਰਿਟੀ ਕਿਉਂਕਿ ਸਿਕਿਉਰਿਟੀ ਆਲਰੇਡੀ ਅਸੀਂ ਨੂੰ ਦਿੱਤੀ ਹੋਈ ਸੀ ਨਹੀਂ ਅਸੀਂ ਐਕਸ਼ਨ ਨਹੀਂ ਤੱਕ ਐਕਸ਼ਨ ਲੋਗੇ ਨਹੀਂ ਅਸੀਂ ਡਿਟੇਲ ਜਦੋਂ ਉਹ ਐਕਟਿਵ ਹੁੰਦਾ ਸ਼ਾਇਦ ਹਾਦਸਾ ਨਾ ਹੁੰਦਾ ਅਸੀਂ ਡਿਟੇਲ ਇਨਕੁਆਰੀ ਉਸ ਤੇ ਉੱਤੇ ਵਧਾਈ ਹੋਈ ਹੈ ਜੋ ਵੀ ਫੈਕਟ ਸਾਹਮਣੇ ਆਵੇ ਐਸ ਪਰ ਫੈਕਟ ਅਸੀਂ ਕਰਾਂਗੇ ਜਿਹੜਾ ਪਹਿਲੇ ਪੜਾਏ ਕਿ ਕੌਣ ਹੈ ਗਵਰਨਮੈਂਟ ਡਿਪਲੋਏ ਹੋਤੇ ਨੇ ਕੀ ਇਹ ਫਾਰਮੈਟਿਕ ਬੇਸਿਸ ਤੇ ਨਹੀਂ ਨਹੀਂ ਜੋ ਕਿਸੇ ਨੂੰ ਵੀ ਸਿਕਿਉਰਿਟੀ ਦਿੰਨੇ ਕੋਈ ਨਾ ਕੋਈ ਉਹਦੀ ਇਨਪੁਟ ਹੁੰਦੀ ਹੈ ਕੋਈ ਥ्रेट ਪਰਸੈਪਸ਼ਨ ਹੁੰਦੀ ਹੈ ਉਸ ਦੇ ਬਿਹਾ ਤੇ ਅਸੀਂ ਬਿਹਾ ਤੇ ਅਸੀਂ ਜੋ ਹੈ ਸਿਕਿਉਰਿਟੀ ਪ੍ਰੋਵਾਈਡ ਕਰਦੇ ਹਾਂ ਜਿਹਨੂੰ ਕਿਸੇ ਤੋਂ ਕੋਈ ਬੰਦ ਨਹੀਂ ਅਸੀਂ ਸਾਡੀ ਡਿਟੇਲ ਗੱਲ ਹੋ ਗਈ ਹੈ ਸਾਰੇ ਲੀਗਲਾਂ ਨਾਲ ਸਾਡੇ 6:30 ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ ਕੋਈ ਅਰਜ ਗੱਲ ਨਹੀਂ ਹੈ ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਕੋਆਪਰੇਟ ਕਰ ਰਹੇ ਉਸਦੇ ਨਾਲ ਮਤਲਬ ਕੋਆਪਰੇਟ ਕਰਕੇ ਉਹ ਚੱਲ ਰਹੀ ਕੋਈ ਨਹੀਂ ਐਂਡ ਫਾਈਨਲੀ ਨਹੀਂ ਨਹੀਂ ਕੋਈ ਅਬੀ ਉਹ ਆਪ ਤੁਹਾਨੂੰ ਬਰੀਫ ਕਰ ਦੇਗੇ ਕੋਈ ਐਜੀ ਕਰਦੇ ਕੋਈ ਰੇਕੀ ਵੀ ਕੀਤੀ ਪਹਿਲਾਂ ਜਾਂ ਸਟਨ ਪ੍ਰੋਵੋਕੇਸ਼ਨ ਦੇਖੋ ਮੈਂ ਉਹੀ ਕਹਿ ਰਿਹਾ ਕਿ ਇਤਨਾ ਡੀਟੇਲ ਸੇ ਜੋ ਅਸੀਂ ਅਜੇ ਪੁੱਛਤਾਛੀ ਨਹੀਂ ਕਰੀਏ ਬਿਕੋਜ਼ 1 ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਸਰ ਪ੍ਰੀਮੀਨਰੀ ਇਨਵੈਸਟੀਗੇਸ਼ਨ ਕੋਈ ਟਾਈਮ ਪੈਨਲਿਸਟ नहीं, नहीं नहीं अभी फिलहाल असी हर एंगल तो असी चेक कर रहे हैं जो भी एंगल सामने आए तो फिर नाराज़ी सर फोटो साहब सर कितने छुपे कितने ये मैडम ने तो दशय एक इंजीनियरिंग कॉलेज है और साहब जड़ी यूनिवर्सिटी है जी नहीं ਤੁਸੀਂ ਤਾਂ ਕਹਿ ਸਕਦੇ ਮੈਂ ਮੈਂ ਹੱਥ ਕਰਦਾ ਸਰ ਸਾਰੇ ਪੜੇ ਗਿਆ ਜੀ ਕਿੰਨੇ ਜੜੇ ਪੜੇ ਨਹੀਂ ਹਜੇ 280 ਐਪਰੇਹੰਡ ਕੀਤੇ ਹਨ ਜੀ ਇੱਕ ਹਜੇ ਵੀ ਮਨਾਸਕੋਂਟ ਰਹਿਣਾ ਅਸੀਂ ਬਹੁਤ ਜਲਦੀ ਜਿਹੜਾ ਸਾਰੇ ਜਿਹੜਾ ਟੈਕਸੀ ਚਲਾਉਂਦਾ ਸੀ ਟੈਕਸੀਆਂ ਪਹਿਲੇ ਚਲਾਉਂਦਾ ਸੀ ਉਸ ਤੋਂ ਬਾਅਦ ਦੇ ਡੇਰੇ ਦੇ ਉੱਤੇ ਕਬਜ਼ਾ ਕੀਤਾ ਜਿਹੜੇ ਟਰਾਂਸਪੋਰਟ ਨਿਕਲ ਠੁਗੀਆਂ ਉੱਤੇ ਕਬਜ਼ਾ ਕੀਤਾ ਗਿਆ ਉਹਦੀ ਵੀ ਕੰਪਲੇਂਟ ਠਾੜਾ ਮੋਤੀ ਨਗਰ ਦੀ ਠੁਗੀਆਂ ਨੇ ਪਹਿਲੇ ਹੀ ਫੋਟਾਜ ਕੀਤਾ ਸੀਗਾ ਇਹਦੇ ਤੇ ਕਾਰ ਵੀ ਪਹਿਲੇ ਕੋਈ ਕੀਤੀ ਜਾਂਦੀ ਜਿਹੜਾ ਨਹੀਂ ਅਸੀਂ ਐਗਜ਼ਾਮਿਨ ਕਰਾਂ ਜੋ ਵੀ ਕੰਪਲੇਂਟ ਹੋਵੇ ਜੋ ਵੀ ਐਸ ਪਰ ਆਇਆ ਉਹ ਅਸੀਂ ਐਗਜ਼ਾਮਿਨ ਸਰ ਇਹ ਕਿ ਸਭ ਰੈਣੀਆ ਨੇ ਲੁਧਿਆਣੇ ਦੇ ਨਹੀਂ ਕਿ ਇਹ ਤੈਨੂੰ ਹਾਂ ਇਹ ਦੋ ਲੁਧਿਆਣੇ ਦੇ ਇੱਕ ਮਤਲਬ ਜੋ ਫੋਰੀ ਤੌਰ ਤੇ ਪਤਾ ਚੱਲੇ ਉਹ ਪਿੱਛੇ ਅਮਰਸਰ ਦਾ ਰਹਿਣਾ ਹੈ ਬਟ ਸਰ ਨਾਮ ਦੱਸਣਾ ਨਹੀਂ ਇਹਦਾ ਇੱਕ ਸਰਬਜੀਤ ਸਿੰਘ ਐਲਈਐਸ ਸਾਬਕਾ ਐਂਡ ਇੱਕ ਖਰਜੋਤ ਸਿੰਘ ਜੋਤਾ ਸਰ ਇਹ ਕੀ ਕਰ ਰਹੇ ਸੀ ਜਿਹੜੇ ਸਕਿਉਰਟੀ ਪਰਸਨਸ ਉਹਨਾਂ ਨਾਲ ਉਹ ਦੇਖਿਆ ਵੀ ਜਦੋਂ ਵੀਡੀਓ ਦੇ ਵਿੱਚ

राइट देता है कि असी सेल्फ प्रोटेक्शन में मतलब कानून का एक जो वाजिब फोर्स है वो आप यूज कर सकते हैं तो इन्होंने भी है ऐसा ऐसी कोई गल नहीं है कि गलत परसेप्शन है जी आई डोंट थिंक सो कोई गल गल है सर भाई सारे के केस के बीच में ही इन्वॉल्व है या और भी नहीं नहीं फिलहाल जो प्राइमा फेसिस है तीन बंदे इन्वॉल्व है लेकिन मैं वही कह रहा है ਜਦੋਂ ਡਿਟੇਲ ਅਸੀਂ ਐਗਜ਼ਾਮਿਨ ਕਰਾਂਗੇ ਇੰਟਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਉਸ ਤੋਂ ਬਾਅਦ ਹੀ ਅਸੀਂ ਫਾਈਨਲ ਕੋਈ ਕਨਕਲੂਜਨ ਤੇ ਪਹੁੰਚਾਂਗੇ ਸ਼ੋਰਟੀ ਬਰੀਫ ਆਫ ਕਰ ਰਹੇ ਹਿੰਦੂ ਲੀਡਰਸ ਦੀ ਇਸ ਇਨਸੀਡੈਂਟ ਤੋਂ ਬਾਅਦ ਵੀ ਅਸੀਂ ਆਲਰੇਡੀ ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ ਹੈਡਕਵਾਰਟਰ ਤੋਂ ਵੀ ਸਾਡੇ ਕੋਲ ਇਨਸਟਰਕਸ਼ਨ ਆਉਂਦੀ ਹੈ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਅਸੀਂ ਜਦੋਂ ਇਹਨਾਂ ਨੂੰ ਫੜਿਆ ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਦੇ ਆ ਉਹਦੀ ਫੋਰੈਂਸਿਕ ਜਿਹੜੀ ਹੈਗੀ ਹੈ ਸਾਈਬਰ ਫੋਰੈਂਸਿਕ ਤੋਂ ਉਸ ਦਾ ਪ੍ਰੋਪਰ ਐਨਾਲਾਈਜ਼ਿਸ ਕਰਾ ਕੇ ਜੋ ਕਿ ਡੂੰਘਾਈ ਨਾਲ ਜੋ ਵੀ ਇਨਵੈਸਟੀਗੇਸ਼ਨ ਹੋਊਗੀ ਦੈਨ ਉਹਦੇ ਤੁਹਾਡੇ ਸਭ ਰਾਜ ਦਾ ਹੋਰ ਤਾਂ ਨਹੀਂ ਕੋਈ ਹੋਰ ਇਨਪੁਟ ਹੋਵੇ ਇਦਾਂ ਦੀ ਕੁਝ ਨਹੀਂ ਫਿਲਹਾਲ ਤੋਂ ਸੱਚ ਸਰਦੀਪ ਸਾਹਿਬ ਨੇ ਸਟੇਟਮੈਂਟ ਦਿੱਤੀ ਸੀ ਕਿ ਉਹਨਾਂ ਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨ ਨੂੰ ਇਹ ਅਰਜ਼ੀ ਮੈਂ ਤੇ ਹਮਲਾ ਹੋਣਾ ਯਾਰ ਪਰ ਧਿਆਨ ਨਹੀਂ ਦਿੱਤਾ ਗਿਆ ਮੇਰੇ ਵੱਲ ਜਿਹਦੇ ਕਰਕੇ ਹੁਣ ਮੇਤੇ ਹਮਲਾ ਹੋਇਆ ਨਹੀਂ ਅਸੀਂ ਮੈਂ ਉਹੀ ਕਹਿ ਰਿਹਾ ਉਹ ਜੀ ਜਦੋਂ ਇਹ ਐਕਟਿਵ ਆ ਚੱਲਿਆ ਜੀ ਕਦੇ ਪਿੱਛੇ ਗਰਮੈਂਟ ਬੈਠਾ ਸੀਗਾ ਐਂਡ ਫਿਰ ਵੀ ਇਹ ਇਨਸੀਡੈਂਟ ਹੋਇਆ ਤਾਂ ਮੈਂ ਇਹ ਕਹਿੰਦਾ ਬੜਾ ਆਪੋਰਚੁਨਿਟ ਨਹੀਂ ਜੀ ਮੇਰੇ ਤੁਹਾਡਾ ਨਾਮ ਲਕੇ ਤੁਹਾਨੂੰ ਓਪਨਲੀ ਰਿਸਪੌਂਸੀਬਲ ਕਰਾਇਆ ਡੂ ਯੂ ਟੇਕ ਦਿਸ ਰਿਸਪੌਂਸੀਬ ਦੇ ਜੀ ਬਿਲਕੁਲ ਜੇ ਅਸੀਂ ਤੋਂ ਕਿਸੇ ਵੀ ਜ਼ਿੰਮੇਵਾਰ ਤੇ ਭਜਨ ਵਾਲੇ ਨਹੀਂ ਆਏਗੇ ਬਿਕੋਜ਼ ਅਸੀਂ ਪਾਰਟ ਆਫ ਪੰਜਾਬ ਪੁਲਿਸ ਹੈ ਐਂਡ ਪੰਜਾਬ ਪੁਲਿਸ ਨੂੰ ਜਦੋਂ ਵੀ ਕੋਈ ਚੁਣੌਤੀ ਮਿਲੀ ਹੈ ਉਹਨੂੰ ਬਖੂਬੀ ਉਹਦਾ ਸਾਹਮਣਾ ਕੀਤਾ ਔਰ ਉਸ ਵਿੱਚ ਜਿੱਤ ਹਾਸਲ ਕੀਤੀ ਸਰ ਇਹਨਾਂ ਦੀ ਉਮਰਦਾਰੀ ਆ ਕੰਨੀਆਂ ਨੇ ਕੋਈ ਨੈਗਰਮ ਹੈ ਉਹ ਅਸੀਂ ਚੈੱਕ ਕਰਕੇ ਦੱਸ ਸਰ ਕੰਨਰ ਨੇ ਦੇ ਸਸਪੈਂਡ ਨਹੀਂ ਮੈਂ ਉਹੀ ਕਹਿ ਰਹਾ ਜੀ ਉਸ ਤੇ ਡਿਟੇਲ ਇਨਕੁਆਰੀ ਅਸੀਂ ਬਿਠਾਈ ਹੈ ਇਨਕੁਆਰੀ ਤੋਂ ਬਾਅਦ ਸਾਰੇ ਫੈਕਟ ਚੈੱਕ ਕਰਕੇ ਫਿਰ ਮਿਲਦੀ ਐ ਸਰ ਥੈਂਕ ਯੂ ਥੈਂਕ ਯੂ